ਬਾਬਾ ਫਰੀਦ ਸਾਹਿਬ ਦੇ ਚੱਲ ਰਹੇ ਸ਼ਲੋਕਾਂ ਦੀ ਜਿਹੜੀ ਕਥਾ ਹੈ, ਬਾਬਾ ਫਰੀਦ ਸਾਹਿਬ ਮੌਤ ਦੇ ਉੱਤੇ ਬੜੀ ਵੱਡੀ ਗੱਲ ਕਰਦੇ ਆ। ਬਹੁਤ ਲੰਮੀ ਗੱਲ ਜਿਹੜੀ ਉਹਨਾਂ ਨੇ ਨਾ ਕਹਿੰਦੇ ਆ ਕਿ ਜੇ ਜਾਣਾ ਮਰ ਜਾਈਏ, ਜੇ ਬੰਦੇ ਨੂੰ ਇਸ ਚੀਜ਼ ਦਾ ਪਤਾ ਲੱਗ ਜੇ ਨਾ ਵੀ ਮੈਂ ਮਰ ਜਾਣਾ ਵਾ, ਇਹ ਰੱਬ ਨੇ ਕੋਈ ਪਰਦਾ ਰੱਖਿਆ ਵਾ, ਇਹ ਆਖਰੀ ਦਮ ਤੱਕ ਬੰਦੇ ਦਾ ਪਰਦਾ ਨਹੀਂ ਪਰਾਂ ਹੁੰਦਾ। ਬੁੱਢੇ ਬਾਰੇ ਵੀ ਨਹੀਂ ਪਤਾ ਲੱਗਦਾ ਵੀ ਮੈਂ ਮਰ ਜਾਣਾ ਵਾ। ਪਤਾ ਕਾਰਨ ਕੀ ਆ? ਗੁਰੂ ਨਾਨਕ ਸਾਹਿਬ ਮਹਾਰਾਜ ਬਚਨ ਕਰਦੇ ਆ ਕਿ ਅਸਤਰ ਚੀਤ ਮਰਨ ਮਨ ਮਾਨਿਆ। ਜਿੱਦਣ ਬੰਦੇ ਦਾ ਚਿੱਤ ਟਿਕ ਜਾਂਦਾ ਨਾ, ਤੇ ਇਹ ਉਸ ਦਿਨ ਇਸ ਨੂੰ ਮੌਤ ਦਾ ਗਿਆਨ ਹੋ ਜਾਂਦਾ। ਕਈ ਸਾਡੀ ਕੌਮ ਦੇ ਗਿਆਨੀ ਕਹਿੰਦੇ ਆ ਇਹ ਇਹ ਮੌਤ ਦੇ ਗਿਆਨ ਹੋਣ ਨਾਲ ਰੱਬ ਦਾ ਗਿਆਨ ਹੋ ਜਾਂਦਾ। ਲੈ ਦੱਸੋ, ਮੌਤ ਦਾ ਵੀ ਕੋਈ ਗਿਆਨ ਹੁੰਦਾ ਹੈ? ਹੂੰ ਨਹੀਂ ਨਹੀਂ, ਗੁਰੂ ਨਾਨਕ ਸਾਹਿਬ ਕਹਿੰਦੇ ਅਸਤਰ ਚੀਤ ਮਰਨ ਮਨ ਮਾਨਿਆ। ਜਿੱਦਣ ਪਰਮੇਸ਼ਰ ਦੇ ਵਿੱਚ ਚਿੱਤ ਜੁੜ ਜਾਂਦਾ ਹੈ ਨਾ, ਤੇ ਬੰਦਾ ਸਰੀਰ ਤੋਂ ਮੁਕਤ ਹੋ ਜਾਂਦਾ। ਤੇ ਜਦੋਂ ਸਰੀਰ ਤੋਂ ਮੁਕਤ ਹੋ ਜਾਂਦਾ, ਫਿਰ ਕੁਟੰਬ ਤੋਂ ਵੀ ਮੁਕਤ ਹੋ ਜਾਂਦਾ ਹੈ। ਇਹ ਕੁਟੰਬ ਤੂੰ ਦੇਖਦਾ ਚੱਲੇ ਨਹੀਂ ਤੇਰੇ ਨਾਲੇ, ਇਹ ਉਸ ਦਿਨ ਗੱਲ ਲਾਗੂ ਹੋ ਜਾਂਦੀ ਆ। ਤੇ ਜਦੋਂ ਕੁਟੰਬ ਤੋਂ ਸਰੀਰ ਤੋਂ ਮੁਕਤ ਹੋ ਗਿਆ, ਤੇ ਫਿਰ ਉਹ ਸੰਸਾਰ ਤੋਂ ਵੀ ਮੁਕਤ ਹੋ ਗਿਆ। ਜਿੱਥੇ ਉਹ ਸੰਸਾਰ ਤੋਂ ਮੁਕਤ ਹੋ ਗਿਆ, ਫਿਰ ਮੌਤ ਤੋਂ ਵੀ ਮੁਕਤ ਹੋ ਗਿਆ। ਉਹਨੂੰ ਕਿਹਾ ਸੀ ਕਿ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਮਿਟ ਗਿਆ ਉਹਨਾਂ ਦਾ। ਕਬੀਰ ਨੇ ਐਲਾਨ ਕਰ ਦਿੱਤਾ। ਕਬੀਰ ਸਾਹਿਬ ਕਹਿੰਦੇ ਬੌਰ ਹਮ ਕਾਹੇ ਆਵੇਂਗੇ, ਅਸੀਂ ਮੁੜ ਕੇ ਨਹੀਂ ਆਉਣਾ। ਨਾ ਨਾ, ਮਤਲਬ ਹੀ ਕੋਈ ਨਹੀਂ ਆਉਣ ਦਾ। ਆਵਣ ਜਾਣਾ ਹੁਕਮ ਤਿਸੇ ਕਾ, ਹੁਕਮੇ ਬੁੱਝ ਸਮਾਵੇਂਗੇ। ਅਸੀਂ ਉਹਦੇ ਹੁਕਮ ਨੂੰ ਬੁੱਝ ਲਿਆ, ਉਹਦੇ 'ਚ ਸਮਾ ਗਏ ਹਾਂ, ਹੁਣ ਨਹੀਂ ਆਉਣਾ। ਤੇ ਮਰ ਮਰ ਜਨਮ ਤੇ ਜਿਨ ਵਿਸਰਿਆ ਜੀਅ ਕਾ ਦਾਤਾ, ਇਉਂ ਹੀ ਕਿਹਾ ਬਾਣੀ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਜੇ ਜਾਣਾ ਮਰ ਜਾਈਏ ਤੇ ਘੁੰਮ ਨਾ ਆਈਏ। ਜਿੱਦਾਂ ਕਿ ਨਾ ਤਿੰਨਾਂ ਨਾ ਮਾਰੇ ਘੁੰਮ, ਘੁੰਮ ਮਾਇਨੇ ਮੁੜ ਕੇ, ਘੁੰਮ ਨਾ ਆਈਏ। ਤੇ ਫਿਰ ਮਾਂ ਬਾਬਾ ਫਰੀਦ ਨੇ ਇੱਕ ਗੱਲ ਕਰੀ, ਜਿੱਦਣ ਤੈਨੂੰ ਪਤਾ ਲੱਗ ਗਿਆ ਨਾ ਕਿ ਜੇ ਜਾਣਾ ਮਰ ਜਾਈਏ ਘੁੰਮ ਨਾ ਆਈਏ, ਚਿਤ ਝੂਠੀ ਦੁਨੀਆ ਲਗ ਨ ਆਪ ਵੰਜਾਈਏ, ਇਹ ਬਰਬਾਦ ਨਾ ਹੋ ਸੰਸਾਰ ਵਾਸਤੇ, ਇਹ ਕੁਟੰਬ ਵਾਸਤੇ, ਪਰਿਵਾਰ ਵਾਸਤੇ ਜ਼ਿੰਦਗੀ ਨਾ ਬਰਬਾਦ ਕਰ ਲਿਓ ਜੀ। ਝੂਠੀ ਦੁਨੀਆ ਲਗ ਆਹਾ ਨਾ ਆਪ ਵੰਜਾਈਏ, ਵੰਜਾਉਣਾ, ਖਰਾਬ ਕਰਨਾ, ਦੁਖੀ ਕਰਨਾ। ਆਪਣੇ ਆਪ ਨੂੰ ਦੁਖੀ ਨਾ ਕਰੋ ਝੂਠੀ ਦੁਨੀਆ ਦੇ ਵਿੱਚ ਲੱਗ ਕੇ, ਕਿਉਂਕਿ ਜੇ ਝੂਠੀ ਦੁਨੀਆ 'ਚ ਲੱਗੇ ਰਹੇ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਦੁਨੀਆ ਖੇਲ ਬੁਰਾ ਰੁੱਠ ਤੁੱਠਾ। ਇੱਥੇ ਕੋਈ ਹੱਸਦਾ, ਕੋਈ ਰੋਂਦਾ ਹੈ ਤੇ ਇੱਦਾਂ ਹੀ ਚੱਲਦਾ ਕੰਮ। ਖੁਣੀ ਦੁਨੀਆ ਖੇਲ ਬੁਰਾ ਰੁੱਠ ਤੁੱਠਾ, ਕੋਈ ਖੁਸ਼ ਹੋ ਜਾਂਦਾ, ਕੋਈ ਰੁੱਸ ਜਾਂਦਾ, ਕੋਈ ਯਾਰ ਬਣ ਜਾਂਦਾ, ਕੋਈ ਵੈਰੀ ਬਣ ਜਾਂਦਾ। ਇਹ ਖੇਲ ਜਿਹਾ ਬਣਿਆ ਹੋਇਆ, ਕੋਈ ਪਤਾ ਨਹੀਂ। ਐਸਾ ਇੱਕ ਤੇਰਾ ਖੇਲ ਬਣਿਆ ਹੈ, ਤੂੰ ਸਭ ਮੇਂ ਇੱਕ ਸਮਾਨਾ ਵਾਲੀ ਬਾਤ ਜੀ ਹੋਈ ਪਈ ਹੈ। ਜਿਹਨੂੰ ਬਾਬਾ ਫਰੀਦ ਸਾਹਿਬ ਨੇ ਕਿਹਾ ਕਿ ਜਿਮੀ ਪੁੱਛੇ ਅਸਮਾਨ, ਇੱਕ ਦਿਨ ਨਾ ਜ਼ਮੀਨ ਨੇ ਨਾ ਅਸਮਾਨ ਨੂੰ ਪੁੱਛਿਆ। ਜਿਮੀ ਪੁੱਛੇ ਅਸਮਾਨ, ਅਸਮਾਨ ਨੇ, ਮਾਫ ਕਰਨਾ, ਅਸਮਾਨ ਨੇ ਨਾ ਧਰਤੀ ਨੂੰ ਪੁੱਛਿਆ ਕੁਝ। ਜਿਮੀ ਪੁੱਛੇ ਅਸਮਾਨ, ਅਸਮਾਨ ਨੇ ਕੀ ਪੁੱਛਿਆ ਜ਼ਮੀਨ ਨੂੰ? ਖੇਵੜ ਕਿਨ ਗਏ? ਉਹ ਖੇਵੜ ਜਿਹੜੇ ਮਲਾਹ ਸਨ, ਜਿਹੜੇ ਬੜੇ ਬੜੀਆਂ ਜ਼ਿੰਮੇਵਾਰੀਆਂ ਸਿਰ 'ਤੇ ਰੱਖ ਕੇ ਤੇ ਕਹਿੰਦੇ ਸਾਡੇ ਤੋਂ ਬਿਨਾਂ ਟੱਬਰ ਨਹੀਂ ਚੱਲਦਾ, ਸਾਡੇ ਤੋਂ ਬਿਨਾਂ ਪਿੰਡ ਨਹੀਂ ਚੱਲਦਾ, ਸਾਡੇ ਤੋਂ ਬਿਨਾਂ ਸ਼ਹਿਰ ਦੇਸ਼ ਨਹੀਂ ਚੱਲਦਾ। ਉਹ ਪੁੱਛਿਆ ਅਸਮਾਨ ਨੇ, ਉਹ ਕਿੱਥੇ ਆ ਹੁਣ? ਧਰਤੀ 'ਤੇ ਹੀ ਨਾ ਕੰਮ ਹੁੰਦਾ ਸੀ। ਜਿਮੀ ਪੁੱਛੇ ਅਸਮਾਨ, ਫਰੀਦਾ ਖੇਵੜ ਕਿਨ ਗਏ? ਉਹ ਕਿੱਥੇ ਗਏ ਖੇਵੜ ਮਲਾਹ, ਜ਼ਿੰਮੇਵਾਰ ਵਿਅਕਤੀ? ਅੱਗੋਂ ਧਰਤੀ ਨੇ ਆਖਿਆ, ਪਤਾ ਜਾਲਣ ਗੋਰਾਂ ਨਾਲ, ਉਹ ਤੇ ਛੇ ਛੇ ਫੁੱਟ ਦੇ ਟੋਏ ਪੁੱਟ ਕੇ ਨਾ ਉਹਨਾਂ ਨੂੰ ਤੇ ਮੇਰੇ ਵਿੱਚ ਨੱਪ ਦਿੱਤਾ ਉਹਨਾਂ ਲੋਕਾਂ ਨੂੰ। ਤੇ ਜਿਹੜਾ ਉਹ ਜਿਹੜਾ ਬਚਨ ਆਉਂਦਾ ਕਿ ਥੀਏ ਅਤੀਮਾ ਗੱਡ, ਉਹਨਾਂ ਨੂੰ ਯਤੀਮ ਕਹਿ ਕੇ ਤੇ ਘਰੋਂ ਬਾਹਰ ਕੱਢ ਕੇ ਨਾ, ਥੀਏ ਅਤੀਮਾ ਗੱਡ, ਯਤੀਮਾ ਗੱਡ, ਮੇਰੇ ਵਿੱਚ ਗੱਡ ਗਏ ਨੇ, ਨੱਪ ਗਏ ਨੇ। ਉਹ ਤਾਂ ਛੇ ਛੇ ਫੁੱਟ ਦੇ ਟੋਏ ਪੁੱਟੇ ਪਹਿਲਾਂ ਉਹਨਾਂ ਤੇ ਮਿੱਟੀ ਪਈ ਅਤੋਲਵੀਂ, ਕੋਈ ਨਾ ਹੋਸੀ ਮਿੱਤ, ਕੋਈ ਨਹੀਂ ਉਹਨਾਂ ਦਾ ਮਿੱਤਰ ਬਣਿਆ। ਕਿੰਨੀ ਮਿੱਟੀ ਉੱਤੇ ਪਾਤੀ ਉਹਨਾਂ ਦੀ, ਤੇ ਉਹਨਾਂ ਦੇ ਥੱਲੇ ਇੱਟਾਂ ਰੱਖੀਆਂ, ਇੱਟ ਸਰ੍ਹਾਣਾ ਭੋਇ ਸਵਣ ਕੀੜਾ ਲੜਿਓ ਮਾਸ। ਉਹਨਾਂ ਦੇ ਉਹ ਮੇਰੇ 'ਚ ਨੱਪ ਤੇ ਉਹਨਾਂ ਨੂੰ ਕੀੜੇ ਖਾ ਗਏ।
ਕੇਤੜਿਆਂ ਜੁਗ ਵਾਪਰੇ, ਬੜਾ ਬੜਾ ਲੰਮਾ ਸਮਾਂ ਹੋ ਗਿਆ ਮੇਰੇ ਵਿੱਚ ਨੱਪੇ ਨੇ, ਗੱਡੇ ਨੇ ਤੇ ਕੀੜੇ ਖਾ ਗਏ ਨੇ। ਇੱਕ ਤਪਿਆਂ ਪਾਸ, ਪਾਸਾ ਹੀ ਨਹੀਂ ਪਰਤਿਆ ਉਹਨਾਂ ਨੇ ਮੁੜ ਕੇ। ਜਿੱਥੇ ਪਾ ਨੱਪ ਕੇ ਟੋਆ ਪੁੱਟ ਕੇ ਤੁਰ ਗਏ, ਉੱਥੇ ਹੀ ਪਏ ਰਹਿ ਗਏ। ਜਾਲਣ ਗੋਰਾਂ ਨਾਲ, ਕਹਿਣ ਲੱਗੇ ਉਹ ਤੇ ਟੋਏ ਪੁੱਟੇ ਮੇਰੇ ਵਿੱਚ ਤੇ ਉਹਦੇ ਵਿੱਚ ਉਹਨਾਂ ਨੂੰ ਨੱਪਿਆ ਗਿਆ ਵਾ। ਤੇ ਕਹਿਣ ਲੱਗੇ ਉਹ ਜਿਹੜੀਆਂ ਰੂਹਾਂ ਕਿੱਥੇ ਆ? ਉਹ ਤੇ ਚਲੋ ਸਰੀਰ ਤਾਂ ਨੱਪ ਦਿੱਤੇ ਤੇਰੇ ਵਿੱਚ, ਤੂੰ ਗਾਲ ਦਿੱਤੇ, ਸਾੜ ਦਿੱਤੇ, ਕੀੜੇ ਖਾ ਗਏ ਉਹਨਾਂ ਨੂੰ, ਤੇ ਉਹ ਜਿਹੜੀਆਂ ਰੂਹਾਂ ਨਿਕਲੀਆਂ ਉਹ ਕਿੱਥੇ ਆ? ਉਹ ਜਿੱਦਾਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਇੱਕ ਦੱਜੇ ਇੱਕ ਦੱਬੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਹ ਸੱਟੀਏ, ਇੱਕ ਪੀ ਫਿਰ ਹੱਸਣ ਪਾਏ। ਕੋ ਨੱਪ ਦਿੱਤੇ ਗਏ, ਸਾੜ ਦਿੱਤੇ ਗਏ, ਕੁੱਤਿਆਂ ਨੂੰ ਖਵਾ ਦਿੱਤੇ ਗਏ, ਇੱਲਾਂ ਨੂੰ ਖਵਾ ਦਿੱਤੇ ਗਏ ਤੇ ਖੂਹਾਂ 'ਚ ਸੁੱਟੇ ਗਏ ਪਾਰਸੀ ਲੋਕਾਂ ਵੱਲੋਂ ਮੁਰਦਾ ਸਰੀਰ, ਹੱਸਣ ਪਾਏ। ਤੇ ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਏ। ਉਹ ਕਿੱਥੇ ਗਏ ਹੋਏ ਨੇ ਜਿਹੜੇ ਚੋਂ ਨਿਕਲੇ ਹੋਏ ਢਾਂਚੇ ਵਿੱਚੋਂ? ਇਹਨਾਂ ਕਹਿਣਾ ਕਿ ਜਿਹੜਾ ਭਗਤ ਰਵਿਦਾਸ ਜੀ ਕਹਿੰਦੇ ਆ ਕਿ ਹੱਡ ਮਾਸ ਨਾੜੀ ਕੋ ਪਿੰਜਰ ਪੰਛੀ ਪੰਖੀ ਬਸੇ ਵਿਚਾਰਾ। ਉਹ ਜਿਹੜਾ ਪੰਖੀ ਉੱਡ ਕੇ ਗਿਆ ਉਹ ਉਹ ਕਿੱਥੇ ਆ? ਬਾਬਾ ਫਰੀਦ ਸਾਹਿਬ ਕਹਿੰਦੇ ਧਰਤੀ ਵਿੱਚੋਂ ਆਵਾਜ਼ ਆਈ ਜਦੋਂ ਅਸਮਾਨ ਨੇ ਪੁੱਛਿਆ ਨਾ, ਜਿਮੀ ਪੁੱਛੇ ਅਸਮਾਨ ਫਰੀਦਾ ਖੇਵਟ, ਉਹ ਜ਼ਿੰਮੇਵਾਰ ਵਿਅਕਤੀ ਕਿੰਨ ਗਏ, ਕਿੱਥੇ ਗਏ? ਤੇ ਧਰਤੀ ਨੇ ਆਖਿਆ ਜਾਲਣ ਗੋਰਾਂ, ਗੋਰਾਂ ਮਾਨੇ ਕਬਰਾਂ, ਗੋਰੀਂ ਆਏ ਪਏ। ਉਹ ਜਿੱਦਾਂ ਬਾਬੇ ਫਰੀਦ ਨੇ ਬਾਣੀ 'ਚ ਕਿਹਾ ਕਿ ਮਹਿਲ ਨਸੱਖਣ ਰਹਿ ਗਏ, ਐਡੇ ਐਡੇ ਵਹਿ ਮਹਿਲ ਬਣਾਏ ਸੀ ਉਹਨਾਂ ਨੇ, ਐਡੀਆਂ ਐਡੀਆਂ ਹਵੇਲੀਆਂ ਬਣਾਈਆਂ ਸੀ, ਮਹਿਲ ਨਸੱਖਣ ਰਹਿ ਗਏ, ਉਹ ਸੱਖਣੇ ਹੋ ਗਏ। ਮਹਿਲ ਨਸੱਖਣ ਰਹਿ ਗਏ, ਵਾਸਾ ਆਇਆ ਤਲ, ਤਲ ਵਿੱਚ, ਧਰਤੀ ਵਿੱਚ ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ, ਜਿਨ੍ਹਾਂ ਨੂੰ ਨਿਮਾਣੀਆਂ ਕਹਿੰਦੇ ਸੀ ਕਬਰਾਂ ਨੂੰ, ਪਿੰਡੋਂ ਦੂਰ ਬਣਾਉਂਦੇ ਲੋਕੀ, ਨਿਮਾਣੀਆਂ ਕਹਿੰਦੇ। ਗੋਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ, ਉਹਨਾਂ ਦੇ ਸਰੀਰ ਉੱਥੇ ਪਏ ਹੋਏ ਨੇ। ਤੇ ਬਾਬੇ ਫਰੀਦ ਨੇ ਆਖਿਆ ਜਾਲਣ ਗੋਰਾਂ ਨਾਲ, ਉਹ ਤੇ ਸਾੜ ਦਿੱਤੇ ਗਏ, ਮਿੱਟੀ ਨੇ ਗਾਲ ਦਿੱਤੇ ਉਹ ਤਾਂ। ਤੇ ਉਲਾਮੇ ਜੀ ਸਹੈ ਕਹਿਣ ਲੱਗੇ ਜਿਹੜੀ ਜੀ ਸੀ ਨਾ, ਜਿੰਦ ਸੀ ਨਾ ਜਿਹੜੀ, ਉਹ ਤੁਰ ਗਈ ਨਾ ਜਦੋਂ, ਤੇ ਜਿੱਥੇ ਗਈ ਆ ਉੱਥੇ ਤੇ ਉਹਨੂੰ ਉਲਾਮੇ ਬੜੇ ਮਿਲਦੇ ਆ। ਕਿਸ ਚੀਜ਼ ਦੇ ਉਲਾਮੇ ਮਿਲਦੇ ਜਿੰਦ ਨੂੰ? ਸੌ ਉਲਾਮੇ ਦਿਨੇ ਕੇ ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲਗਾਨਸ। ਰੱਬ ਦੀ ਸਿਫਤ ਸਲਾਹ ਛੱਡ ਕੇ ਜਿਨ੍ਹਾਂ ਨੇ ਕਰੰਗ ਨੂੰ ਖਾਧਾ, ਮੁਰਦੇ ਖਾਧੇ, ਉਹਨਾਂ ਨੂੰ ਤੇ ਬੜੇ ਉਲਾਮੇ ਮਿਲਦੇ ਰੱਬ ਵੱਲੋਂ। ਵੀ ਤੁਹਾਡੀ ਤੁਹਾਡੀ ਚੁੰਝ ਜਿਹੜੀ ਸੀ ਉਹ ਹੰਸਾਂ ਵਾਲੀ ਸੀ, ਤੇ ਹੰਸਾ ਹੀਰਾ ਮੋਤੀ ਚੁਗਣਾ, ਤੇ ਤੁਸੀਂ ਹੀਰੇ ਜਦ ਤੁਹਾਨੂੰ ਚੁੰਝ ਹੰਸਾਂ ਵਾਲੀ ਲਾਈ ਸੀ ਤੇ ਤੁਸੀਂ ਮੋਤੀ ਕਿਉਂ ਨਹੀਂ ਜੀ ਚੁਗੇ? ਤੇ ਪਤਾ ਹੈ ਕਿਉਂ ਹੰਸ ਜਿਹੜਾ ਸੀ, ਇਹ ਚੁੰਝ ਹੰਸ ਦੀ ਸੀ ਤੇ ਇਹ ਗੰਦ ਕਿਉਂ ਖਾਣ ਲੱਗ ਪਿਆ? ਤੇ ਮਹਾਰਾਜ ਬਾਣੀ ਦਾ ਆਉਂਦਾ ਕਿ ਸਰਵਰ ਹੰਸ ਨਾ ਜਾਣਿਆ, ਇਹ ਸਤ ਸੰਗ ਨਾ ਨਹੀਂ ਮਿਲਿਆ, ਇਹ ਗੁਰੂ ਦਾ ਸੰਗੀ ਨਹੀਂ ਹੋਇਆ। ਸਰਵਰ ਹੰਸ ਨਾ ਜਾਣਿਆ, ਕਾਗ ਕੁਪੰਖੀ ਸੰਗ, ਇਹਨੇ ਦੋਸਤੀ ਕਾਵਾਂ ਨਾਲ ਪਾ ਲਈ ਆ। ਤੇ ਜਦ ਦੋਸਤੀ ਕਾਵਾਂ ਨਾਲ ਪਾ ਲਈ ਆ ਤੇ ਕਾਵਾਂ ਦਾ ਖਾਣਾ ਗੰਦਾ ਵਾ। ਕਾਗ ਪੰਖੀ ਸੰਗ ਸਾਕਤ ਸਿਉ ਐਸੀ ਪ੍ਰੀਤ ਹੈ। ਤੂੰ ਸਾਕਤਾਂ ਦੇ ਨਾਲ, ਬੇਮੁਖਾਂ ਦੇ ਨਾਲ ਪ੍ਰੀਤ ਪਾਵੇਂਗਾ ਤਾਂ ਫਿਰ ਇੱਦਾਂ ਹੀ ਹੋਣਾ ਵਾ। ਜਾਲਣ ਗੋਰਾਂ ਉਲਾ ਨਾਲ ਉਲਾਮੇ ਜੀ ਸਹੈ। ਪਰ ਬਾਬਾ ਫਰੀਦ ਸਾਹਿਬ ਨੇ ਕਿਹਾ ਵੀ ਬੰਦੇ ਦੇ ਵੱਸ ਦੀ ਗੱਲ ਨਹੀਂ ਆ, ਇਹ ਰੱਬ ਨੇ ਦੁਨੀਆ ਬੜੀ ਸੁਹਾਵਣੀ ਬਣਾਈ ਆ, ਇਹਦੇ ਵਿੱਚ ਮੋਹ ਬੜਾ ਰੱਬ ਨੇ ਰੱਖਿਆ ਵਾ। ਲੋਭ ਜੰਤਾ ਅੰਤਰ ਪਾਇਆ, ਇਹ ਜੀਵ ਜੰਤੂਆਂ ਦੇ ਅੰਦਰ ਰੱਬ ਨੇ ਨਾ ਲੋਭ ਤੇ ਮੋਹ ਪਾ ਦਿੱਤਾ ਵਾ, ਤੇ ਇਹ ਰੋ ਇਹ ਮੋਹ ਨੇ ਤੇ ਲੋਭ ਨੇ ਰੱਬ ਭੁਲਾ ਦਿੱਤਾ ਦੁਨੀਆ ਨੂੰ। ਬਾਬਾ ਫਰੀਦ ਬਚਨ ਕਰਦੇ ਆ, ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ। ਇਹ ਦੁਨੀਆ ਬੜੀ ਸੋਹਣਾ ਬਾਗ ਵਾ, ਤੇ ਜਦੋਂ ਇਹ ਬੰਦਾ ਬਾਗ ਨੂੰ ਵੇਖਣ ਲੱਗ ਗਿਆ ਤੇ ਬਾਗ ਹੀ ਵੇਖੀ ਗਿਆ, ਬਾਗ ਹੀ ਵੇਖੀ ਗਿਆ। ਜਿੱਦਾਂ ਕਬੀਰ ਸਾਹਿਬ ਕਹਿੰਦੇ ਨੇ, ਚੱਚਾ ਰਚਿਤ ਚਿੱਤਰ ਹੈ ਭਾਰੀ। ਇਹ ਜਿਹੜਾ ਰੱਬ ਨੇ ਸੰਸਾਰ ਚਿੱਤਿਆ ਨਾ, ਚਿੱਤਰਿਆ, ਇਹ ਬੜਾ ਵੱਡਾ ਜੇ। ਚੱਚਾ ਰਚਿਤ ਰਚਿਆ ਹੋਇਆ, ਚਿੱਤਰ ਹੈ ਭਾਰੀ। ਪਰ ਇੱਕ ਗੱਲ ਕਰੀਂ, ਤਜ ਚਿੱਤਰੇ, ਇਹ ਜਿਹੜੇ ਚਿੱਤਰ ਵਾ ਨਾ, ਇਹਨਾਂ ਨੂੰ ਇਹਨਾਂ ਵੱਲ ਨਾ ਧਿਆਨ ਦਈਂ ਤੂੰ।
ਇਹ ਧੀਆਂ ਪੁੱਤਰ, ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਇਹ ਰੱਬ ਦੇ ਬਣਾਏ ਹੋਏ ਜੀਵ ਜੰਤੂ ਆ ਜਿਹੜੇ। ਤਜ ਚਿੱਤਰੇ, ਇਹ ਚਿੱਤਰੀਆਂ ਹੋਈਆਂ ਚੀਜ਼ਾਂ ਨੂੰ ਛੱਡ ਦੇ। ਪਰ ਆਪਾਂ ਤੇ ਦਾਤ ਪਿਆਰੀ ਵਿਸਰਿਆ ਦਾਤਾਰਾ ਹੋ ਜਾਂਦਾ ਵਾ। ਤੇ ਤਜ ਚਿੱਤਰੇ ਚੇਤੋ ਚਿਤਕਾਰੀ, ਜਿਹਨੇ ਚਿੱਤਰਿਆ ਨਾ ਉਹਨੂੰ ਚੇਤੇ ਕਰੋ। ਪਰ ਬਾਬਾ ਫਰੀਦ ਸਾਹਿਬ ਕਹਿੰਦੇ ਨਾ, ਇੱਦਾਂ ਹੁੰਦਾ ਨਹੀਂ ਆ। ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ, ਇਹ ਪੰਖਾਂ ਦੀ ਡਾਰ ਵਾ ਦੁਨੀਆ, ਤੇ ਜਿਉਂ-ਜਿਉਂ ਸੂਰਜ ਚੜ੍ਹ ਜਾਂਦਾ ਸਵੇਰੇ ਪੰਖੀ ਉੱਡ ਜਾਂਦੇ ਨੇ, ਇਸੇ ਤਰ੍ਹਾਂ ਦੁਨੀਆ ਹੈ ਤੇ ਸੁਹਾਵਣੀ ਆ, ਛੱਡਣ ਨੂੰ ਜੀਅ ਨਹੀਂ ਕਰਦਾ। ਪਰ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਇਹ ਨੌਬਤ ਵੱਜੀ ਸੁਬ੍ਹਾ ਸਿਉਂ, ਜਦੋਂ ਸਵੇਰ ਦੀ ਨੌਬਤ ਵੱਜਦੀ ਸੀ ਨਾ, ਨਗਾਰਾ ਵੱਜਦਾ ਸੀ, ਤੇ ਲੋਕੀ ਆਪੋ ਆਪਣੇ ਕੰਮਾਂ ਕਾਰਾਂ ਨੂੰ ਰਾਹਾਂ ਨੂੰ ਤੁਰ ਪੈਂਦੇ ਆ ਨਾ। ਇਸੇ ਤਰ੍ਹਾਂ ਬਿਖ ਬਿਰਖ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਨ ਮਿੱਠੇ। ਅਸਤ ਅਧੋਤ, ਅਸਤ ਹੋਇਆ, ਛਿਪਿਆ ਹੋਇਆ, ਡੁੱਬਿਆ ਹੋਇਆ ਸੂਰਜ ਜਦੋਂ ਸਵੇਰੇ ਚੜ੍ਹਦਾ ਹੈ ਨਾ, ਅਸਤ ਅਦੋਤ ਪਿਆ ਉੱਠ ਚੱਲੇ, ਜਿਉਂ ਜਿਉਂ ਔਧ ਵਹਾਣੀਆਂ, ਜਿਉਂ ਜਿਉਂ ਕਿਸੇ ਦੀ ਉਮਰ ਪੁੱਗਦੀ ਜਾਂਦੀ ਆ ਨਾ, ਤਿਉਂ ਤਿਉਂ ਉਹਦਾ ਮੌਰ ਮੌਤ ਦਾ ਰੂਪੀ ਸੂਰਜ ਜਿਹੜਾ ਚੜ੍ਹਦਾ ਜਾਂਦਾ ਤੇ ਉਹ ਇਸ ਸੁਹਾਣੇ ਬਾਗ ਦੇ ਵਿੱਚੋਂ ਉੱਡਦਾ ਜਾਂਦਾ ਵਾ। ਅੱਜ ਕਿੰਨੇ ਉੱਡ ਗਏ ਨੇ। ਹਾਂਜੀ। ਤੇ ਬਾਬਾ ਫਰੀਦ ਸਿੰਘ ਨੌਬਤ ਵੱਜੀ ਸੁਬਹ ਸਿਉਂ, ਇਹ ਤੇਰੀ ਵੀ ਨੌਬਤ ਵੱਜ ਜਾਣੀ ਆ, ਤੇਰਾ ਵੀ ਨੰਬਰ ਲੱਗ ਜਾਣਾ ਵਾ। ਤੇ ਚੱਲਣ ਕਾ ਕਰ ਸਾਜ, ਕਹਿਣ ਲੱਗੇ ਸ ਚੱਲਣ ਦਾ ਸਾਜ ਕਰ, ਤਿਆਰੀ ਕਰ ਤੂੰ। ਪਰ ਚੱਲਣ ਦੀ ਤਿਆਰੀ ਬੰਦਾ ਕਰਦਾ ਹੀ ਨਹੀਂ ਹੈ। ਇਹ ਤੇ ਦੁਨੀਆ ਦੀ ਦੁਨੀਆ ਨੂੰ ਦੁਨੀਆ ਦੇ ਆਪਣੇ ਆਪ ਨੂੰ ਤਿਆਰ ਕਰੀ ਜਾਂਦਾ, ਸਾਜੀ ਜਾਂਦਾ, ਸਾਜੋ ਸਮਾਨ ਇਕੱਠਾ ਕਰੀ ਜਾਂਦਾ। ਨਾ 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 ਨਾ, ਮਾ ਬਾਬਾ ਫਰੀਦ ਸਾਹਿਬ ਕਹਿੰਦੇ ਚੱਲਣ ਕਾ ਕਰ ਸਾਜ, ਬਸ ਥੋੜ੍ਹੇ ਦਿਨ ਰਹਿ ਗਏ ਨੇ, ਅੱਗੋਂ ਨੇੜਾ ਆਇਆ ਪਿੱਛਾ ਦੂਰ ਚਲ ਗਿਆ ਵਾ, ਤੇ ਹੁਣ ਤੂੰ ਤਿਆਰੀ ਕਰ ਲੈ, ਛੱਡ ਦੇ ਦੁਨੀਆ ਦਾ ਖਿਆਲ। ਕਿ ਆਪਣਾ ਜਿਹੜਾ ਬਚਨ ਆ ਕਿ।
ਤਾਂ ਬਾਬਾ ਫਰੀਦ ਸਾਹਿਬ ਖਲੋ ਗਏ ਜਾ ਕੇ ਥੋੜ੍ਹੇ ਜਿਹੇ ਹਟਵੇਂ ਬਖਤਾਰ ਕਾਕੀ ਤੋਂ।